ਤਮਾਮ ਪੰਜਾਬੀਆਂ ਦਾ ਸਵਾਗਤ ਹੈ ਜੀ, ਮੈਂ ਚੇਤਨ ਕਸ਼ਯਪ ਤੇ ਤੁਸੀਂ ਜੁੜ ਚੁੱਕੇ ਹੋ HOSHIARPUR NEWS ਦੇ ਨਾਲ। ਗੱਲ ਕਰਾਂਗੇ ਪੰਜਾਬ ਦੇ ਇੱਕ ਅਜਿਹੇ ਸਮਾਜਿਕ ਕਾਰਕੁਨ ਦੀ ਜੋ ਕਿ ਅੱਜ ਦੇ ਸਮੇਂ 'ਚ ਕਿਸੇ ਵੀ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈ, ਕਿਉਂਕਿ ਆਪਣੇ ਵੱਲੋਂ ਕੀਤੇ ਗਏ ਕੰਮਾਂ ਕਾਰਨ ਜਿੱਥੇ ਉਸਨੇ ਪੰਜਾਬ ਭਰ ਦੇ ਵਿੱਚ ਪ੍ਰਸਿੱਧੀ ਖੱਟੀ ਹੈ, ਉੱਥੇ ਵਿਦੇਸ਼ਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਆਪਣਾ ਨਾਮ ਬਣਾਇਆ। ਸੋ ਮੈਂ ਗੱਲ ਕਰ ਰਿਹਾ ਭਾਨਾ ਸਿੱਧੂ ਦੀ, ਜੋ ਕਿ ਇਸ ਵਕਤ ਪੰਜਾਬ ਸਰਕਾਰ ਅਤੇ ਪੁਲਿਸ ਦੀ ਧੱਕੇਸ਼ਾਹੀ ਕਾਰਨ ਪਿਛਲੇ ਕਈ ਦਿਨਾਂ ਤੋਂ ਜੇਲ੍ਹ ਦੇ ਵਿੱਚ ਬੰਦ ਹੈ। ਸੋ ਭਾਨਾ ਸਿੱਧੂ ਇੱਕ ਅਜਿਹਾ ਵਿਅਕਤੀ ਕਿ ਜਦੋਂ ਠੱਗ ਏਜੰਟਾਂ ਵੱਲੋਂ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਠੱਗਿਆ ਜਾਂਦਾ ਹੈ, ਉਹਨਾਂ ਦੇ ਲੱਖਾਂ ਰੁਪਏ ਠੱਗੇ ਜਾਂਦੇ ਨੇ, ਤਾਂ ਉਸ ਵਕਤ ਲੋਕ ਆ ਜਿਹੜੇ ਉਹ ਭਾਨੇ ਸਿੱਧੂ ਦੇ ਦਰਬਾਰ 'ਚ ਜਾਂਦੇ ਨੇ। ਤਾਂ ਭਾਨੇ ਸਿੱਧੂ ਵੱਲੋਂ ਅੱਜ ਤੱਕ ਅਣਗਿਣਤ ਲੋਕਾਂ ਦੇ ਪੈਸੇ ਆ ਜਿਹੜੇ ਉਹ ਵਾਪਸ ਕਰਵਾਏ ਵੀ ਗਏ ਨੇ, ਜਿਸ ਦੇ ਤਾਜ਼ਾ ਉਦਾਹਰਨ ਅਸੀਂ ਸਮੇਂ-ਸਮੇਂ ਤੇ ਸੋਸ਼ਲ ਮੀਡੀਆ ਤੇ ਵੇਖਦੇ ਰਹਿੰਦੇ ਹਾਂ। ਸੋ ਪਿਛਲੇ ਦਿਨੀ ਇੱਕ ਮਾਮਲਾ ਸਾਹਮਣੇ ਆਉਂਦਾ ਕਿ ਭਾਨੇ ਸਿੱਧੂ ਵੱਲੋਂ ਜਿਹੜੀ ਉਹ ਦਸ ਹਜ਼ਾਰ ਰੁਪਏ ਦੀ ਇੱਕ ਮੰਗ ਕੀਤੀ ਜਾਂਦੀ ਹੈ, ਭਾਵ ਕਿ ਰਿਸ਼ਵਤ ਮੰਗੀ ਜਾਂਦੀ ਹੈ ਕਿਸੇ ਵਿਅਕਤੀ ਵੱਲੋਂ ਤੇ ਵਿਅਕਤੀ ਕੋਲੋਂ। ਸੋ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਉਹ ਹਰਕਤ ਦੇ ਵਿੱਚ ਆਉਂਦਾ ਤੇ ਭਾਨੇ ਸਿੱਧੂ ਤੇ ਜਿਹੜਾ ਮਾਮਲਾ ਦਰਜ ਕਰ ਦਿੱਤਾ ਜਾਂਦਾ ਹੈ, ਤਾਂ ਜਿਸ ਤੋਂ ਬਾਅਦ ਭਾਨੇ ਸਿੱਧੂ ਨੂੰ ਰਿਮਾਂਡ ਤੇ ਵੀ ਲਿਆਂਦਾ ਜਾਂਦਾ ਹੈ। ਸੋ ਰਿਮਾਂਡ ਦੌਰਾਨ ਵੀ ਤੇ ਪੰਜਾਬ ਦੇ ਇੱਕ ਹੋਰ ਕਾਰਕੁਨ ਨੇ, ਸਮਾਜਿਕ ਕਾਰਕੁਨ ਨੇ, ਲੱਖਾ ਸਿਧਾਣਾ ਵੱਲੋਂ ਪੰਜਾਬ ਪੁਲਿਸ ਤੇ ਜਿਹੜੇ ਉਹ ਵੱਡੇ ਦੋਸ਼ ਲਾਏ ਜਾਂਦੇ ਨੇ ਕਿ ਭਾਨੇ ਸਿੱਧੂ ਨੂੰ ਇਹ ਜਿਹੜਾ ਜਦੋਂ ਰਿਮਾਂਡ ਮਿਲਦਾ ਪੁਲਿਸ ਪ੍ਰਸ਼ਾਸਨ ਨੂੰ, ਤਾਂ ਸੀਆਈਏ ਸਟਾਫ ਦੇ ਵਿੱਚ ਭਾਨੇ ਸਿੱਧੂ ਨੂੰ ਅਲਫ ਨੰਗਾ ਕਰਕੇ ਠੰਡਾ ਪਾਣੀ ਉਸ ਉੱਪਰ ਪਾ ਕੇ ਉਸ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਤੇ ਉਸ ਦੀ ਬਕਾਇਦਾ ਜਿਹੜੀ ਉਹ ਵੀਡੀਓ ਕਾਲ ਹੈ ਜਿਹੜੀ ਉਹ ਉਹ ਮੁੱਖ ਮੰਤਰੀ ਭਗਵੰਤ ਮਾਨ ਨੂੰ ਦਿਖਾਈ ਜਾਂਦੀ ਹੈ, ਕਿਉਂਕਿ ਭਗਵੰਤ ਮਾਨ ਦਾ ਭਗਵੰਤ ਮਾਨ ਦੇ ਵਿਰੁੱਧ ਜਦੋਂ ਜਾਂ ਪੰਜਾਬ ਸਰਕਾਰ ਦੇ ਵਿਰੁੱਧ ਜਦੋਂ ਭਾਨਾ ਸਿੱਧੂ ਬੋਲਦਾ ਤਾਂ ਉਹਨਾਂ ਕੋਲੋਂ ਜਰਿਆ ਨਹੀਂ ਜਾਂਦਾ। ਸੋ ਇਹ ਦੋਸ਼ ਵੀ ਜਿਹੜੇ ਉਹ ਲੱਖਾ ਸਿਧਾਣਾ ਵੱਲੋਂ ਲਗਾਏ ਗਏ ਸਨ। ਸੋ ਜਦੋਂ ਜ਼ਮਾਨਤ ਮਿਲ ਜਾਂਦੀ ਹੈ ਭਾਨੇ ਸਿੱਧੂ ਨੂੰ, ਤਾਂ ਉਸ ਤੋਂ ਬਾਅਦ ਪੁਲਿਸ ਵੱਲੋਂ ਇੱਕ ਹੋਰ ਚੈਨੀ ਖੋਹਣ ਦਾ ਜਿਹੜਾ ਲੁੱਟਣ ਦਾ ਮਾਮਲਾ ਭਾਨਾ ਸਿੱਧੂ ਤੇ ਦਰਜ ਕਰ ਦਿੱਤਾ ਜਾਂਦਾ ਹੈ, ਦੂਜਾ ਮਾਮਲਾ ਯਾਨੀ ਕਿ ਦਰਜ ਕਰ ਦਿੱਤਾ ਜਾਂਦਾ। ਤਾਂ ਉਸ ਤੋਂ ਬਾਅਦ ਇੱਕ ਬੀਤੇ ਦਿਨੀ ਇੱਕ ਹੋਰ ਤੀਸਰਾ ਮਾਮਲਾ ਜਿਹੜਾ ਉਹ ਭਾਨੇ ਸਿੱਧੂ ਤੇ ਦਰਜ ਕਰ ਦਿੱਤਾ ਗਿਆ। ਸੋ ਜਿਸ ਨੂੰ ਲੈ ਕੇ ਪੰਜਾਬ ਦਾ ਖਾਸ ਕਰ ਜਿਹੜਾ ਨੌਜਵਾਨ ਵਰਗ ਉਸ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਤੇ ਅੱਜ ਪੰਜਾਬ ਦੇ ਨੌਜਵਾਨਾਂ ਵੱਲੋਂ ਜਾਂ ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ, ਉੱਘੀਆਂ ਸ਼ਖਸੀਅਤਾਂ ਵੱਲੋਂ ਭਾਨੇ ਸਿੱਧੂ ਦੇ ਪਿੰਡ ਦੇ ਵਿੱਚ ਇੱਕ ਵੱਡਾ ਇਕੱਠ ਵੀ ਰੱਖਿਆ ਗਿਆ। ਸੋ ਉੱਥੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਸੋ ਰੋਸ ਪ੍ਰਦਰਸ਼ਨ ਤੋਂ ਬਾਅਦ ਕੀ ਕੁਝ ਉਹਨਾਂ ਵੱਲੋਂ ਅਗਲੀ ਰਣਨੀਤੀ ਹੈ ਜਿਹੜੀ ਉਹ ਘੜੀ ਜਾਂਦੀ ਹੈ ਭਾਨੇ ਸਿੱਧੂ ਦੇ ਹੱਕ ਦੇ ਵਿੱਚ, ਖੈਰ ਇਸ ਬਾਬਤ ਤਾਂ ਮੀਟਿੰਗ ਤੋਂ ਬਾਅਦ ਹੀ ਪਤਾ ਚੱਲੇਗਾ, ਪਰੰਤੂ ਖਬਰਾਂ ਜਿਹੜੀਆਂ ਆ ਰਹੀਆਂ ਨੇ ਕਿ ਅੱਜ ਭਾਨੇ ਸਿੱਧੂ ਦੇ ਪਿੰਡ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਉਹ ਪੰਜਾਬ ਭਰ ਦੇ ਵਿੱਚੋਂ ਲੋਕ ਉਹ ਇਕੱਤਰ ਹੋ ਰਹੇ ਨੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ, ਉਹਨਾਂ ਵੱਲੋਂ ਹਾਂ ਦਾ ਨਾਰਾ ਮਾਰਿਆ ਜਾਵੇਗਾ। ਸੋ ਕਿਸਾਨ ਜਥੇਬੰਦੀਆਂ ਦੀ ਆਪਾਂ ਗੱਲ ਕਰੀਏ ਤਾਂ ਪੰਜਾਬ ਦੀਆਂ ਜਿਹੜੀ ਜਿਹੜੀਆਂ ਵੱਡੀਆਂ ਸਿਰਮੌਰ ਕਿਸਾਨ ਜਥੇਬੰਦੀਆਂ ਨੇ, ਤਾਂ ਉਹਨਾਂ ਵੱਲੋਂ ਵੀ ਭਾਨੇ ਸਿੱਧੂ ਦੇ ਹੱਕ ਵਿੱਚ ਨਿੱਤਰਨ ਦਾ ਐਲਾਨ ਕਰ ਦਿੱਤਾ ਗਿਆ ਹੈ, ਕਿਉਂਕਿ ਭਾਨਾ ਸਿੱਧੂ ਅੱਜ ਦੇ ਸਮੇਂ ਦੇ ਵਿੱਚ ਠੱਗ ਏਜੰਟਾਂ ਲਈ ਇੱਕ ਆਪਾਂ ਏਜੰਟਾਂ ਲਈ ਕਹਿ ਸਕਦੇ ਹਾਂ ਕਿ ਏਜੰਟਾਂ ਲਈ ਇੱਕ ਵੱਡੀ ਪਰੇਸ਼ਾਨੀ ਬਣਿਆ ਹੋਇਆ, ਕਿਉਂਕਿ ਪੰਜਾਬ ਦੇ ਲੋਕਾਂ ਦੀ ਭਾਨਾ ਸਿੱਧੂ ਹੈ ਬੇਝਿਜਕ, ਨਿਡਰ ਹੋ ਕੇ, ਬੇਖੌਫ ਹੋ ਕੇ ਆਪਣਾ ਕੋਈ ਵੀ ਨਫਾ ਨੁਕਸਾਨ ਨਾ ਵੇਖਦੇ ਹੋਇਆ ਪੰਜਾਬ ਦੇ ਲੋਕਾਂ ਦੀ ਮਦਦ ਕਰਦਾ ਹੈ। ਆਪਾਂ ਅਕਸਰ ਸੋਸ਼ਲ ਮੀਡੀਆ ਤੇ ਭਾਨੇ ਸਿੱਧੂ ਦੀਆਂ ਆਪਾਂ ਵੀਡੀਓਸ ਵੇਖਦੇ ਹਾਂ ਕਿ ਫੋਨ ਕਰਦੇ ਹਾਂ ਸਾਰੀ ਹੈ ਜਿਹੜੇ ਲੱਖਾਂ ਰੁਪਏ ਉਸ ਵੱਲੋਂ ਕਈ ਵਾਰ ਵਾਪਸ ਵੀ ਕਰਵਾਏ ਗਏ ਨੇ। ਸੋ ਜਿਸ ਕਾਰਨ ਲੋਕ ਆ ਜਿਹੜੇ ਉਹ ਭਾਨੇ ਸਿੱਧੂ ਦੇ ਪ੍ਰਸ਼ੰਸਕ ਵੀ ਬਣਦੇ ਜਾ ਰਹੇ ਨੇ। ਵੱਡਾ ਸਵਾਲ ਇਹ ਹੈ ਕਿ ਜਿਨ੍ਹਾਂ ਲੋਕਾਂ ਦੇ ਪੈਸੇ ਉਹ ਏਜੰਟਾਂ ਵੱਲੋਂ ਠੱਗੇ ਜਾਂਦੇ ਨੇ, ਤਾਂ ਲੋਕ ਪੁਲਿਸ ਅਤੇ ਸਰਕਾਰੀ ਦਰਬਾਰੇ ਪਹੁੰਚ ਕਰਨ ਦੀ ਬਜਾਏ ਉਹ ਭਾਨੇ ਸਿੱਧੂ ਦੇ ਕੋਲ ਜਾਂਦੇ ਨੇ ਆਪਣੀ ਸਮੱਸਿਆ ਨੂੰ ਲੈ ਕੇ। ਸੋ ਇੱਕ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ, ਕਿਉਂਕਿ ਆਪਾਂ ਕਹਿ ਸਕਦੇ ਹਾਂ ਸਿੱਧੇ ਤੌਰ ਤੇ ਕਿ ਲੋਕਾਂ ਨੂੰ ਜਾਂ ਤਾਂ ਸਰਕਾਰ ਦੀ ਕਾਰਗੁਜ਼ਾਰੀ ਤੇ ਕਿਸੇ ਤਰ੍ਹਾਂ ਦਾ ਇਹ ਕੋਈ ਸ਼ੰਕਾ ਜਾਂ ਪੁਲਿਸ ਪ੍ਰਸ਼ਾਸਨ ਤੋਂ ਕੋਈ ਬਹੁਤੀਆਂ ਉਮੀਦਾਂ ਨਹੀਂ ਨੇ, ਕਿਉਂਕਿ ਅਕਸਰ ਆਪਾਂ ਵੇਖਦੇ ਹਾਂ ਕਿ ਜਦੋਂ ਕੋਈ ਵਿਅਕਤੀ ਹੈ ਥਾਣਿਆਂ ਦੇ ਵਿੱਚ ਸ਼ਿਕਾਇਤ ਲੈ ਕੇ ਜਾਂਦਾ ਤਾਂ ਕਈ ਵਾਰ ਅਜਿਹੇ ਮਾਮਲੇ ਵੀ ਸਾਹਮਣੇ ਆਉਂਦੇ ਨੇ ਜਿਹੜੀਆਂ ਉਹ ਸ਼ਿਕਾਇਤਾਂ ਉਹ ਥਾਣਿਆਂ ਦੇ ਵਿੱਚ ਹੀ ਜਿਹੜੀਆਂ ਉਹ ਰੁਲਦੀਆਂ ਰਹਿੰਦੀਆਂ ਨੇ, ਜਾਂ ਸਿਰਫ ਉਹ ਇੱਕ ਜਿਹੜੇ ਰਜਿਸਟਰ ਲੱਗੇ ਹੁੰਦੇ ਨੇ ਸ਼ਿਕਾਇਤਾਂ ਵਾਲੇ, ਫਾਈਲਾਂ ਲੱਗੀਆਂ ਹੁੰਦੀਆਂ ਨੇ, ਸਿਰਫ ਉਹਨਾਂ ਦਾ ਸ਼ਿੰਗਾਰ ਬਣ ਕੇ ਉਹ ਸ਼ਿਕਾਇਤਾਂ ਰਹਿ ਜਾਂਦੀਆਂ ਨੇ। ਸੋ ਪੁਲਿਸ ਪ੍ਰਸ਼ਾਸਨ ਨੂੰ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਹੈ ਕਿ ਭਾਈ ਲੋਕ ਸਾਡੇ ਕੋਲ ਆਉਣ ਦੀ ਬਜਾਏ ਭਾਨੇ ਸਿੱਧੂ ਦੇ ਕੋਲ ਕਿਉਂ ਜਾਂਦੇ ਨੇ। ਪੰਜਾਬ ਸਰਕਾਰ ਨੂੰ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਹੈ ਕਿ ਲੋਕ ਸਰਕਾਰੀ ਅਫਸਰਾਂ ਦੇ ਕੋਲ ਜਾਂ ਸਰਕਾਰ ਦੇ ਕੋਲ ਆਉਣ ਦੀ ਬਜਾਏ ਉਸ ਵਿਸ਼ੇਸ਼ ਵਿਅਕਤੀ ਦੇ ਕੋਲ ਕਿਉਂ ਜਾਂਦੇ ਨੇ, ਕਿਉਂਕਿ ਉਸ ਵਿੱਚ ਕੋਈ ਨਾ ਕੋਈ ਖੂਬੀ ਜਿਹੜੀ ਉਹ ਜ਼ਰੂਰ ਹੋਵੇਗੀ ਜਿਹੜੇ ਲੋਕ ਉਸ ਦੇ ਕੋਲ ਜਾਂਦੇ ਨੇ। ਸੋ ਬਹੁਤ ਸਾਰੇ, ਇਕੱਲੇ ਆਪਾਂ ਨੌਜਵਾਨਾਂ ਦੀ ਗੱਲ ਨਹੀਂ ਕਰਾਂਗੇ, ਬਹੁਤ ਸਾਰੀਆਂ ਬੀਬੀਆਂ ਜਾਂਦੀਆਂ ਨੇ, ਬਹੁਤ ਸਾਰੇ ਬਜ਼ੁਰਗ ਵੀ ਜਾਂਦੇ ਨੇ, ਵਿਅਕਤੀ ਜਾਂਦੇ ਨੇ, ਮਹਿਲਾਵਾਂ ਜਾਂਦੀਆਂ ਨੇ, ਕੁੜੀਆਂ ਜਾਂਦੀਆਂ ਨੇ। ਸੋ ਜਿਨ੍ਹਾਂ ਦੇ ਕੰਮ ਆ ਜਿਹੜੇ ਉਹ ਭਾਨੇ ਸਿੱਧੂ ਵੱਲੋਂ ਕਰਵਾਏ ਵੀ ਗਏ ਨੇ ਤੇ ਕਰਵਾਏ ਜਾ ਵੀ ਰਹੇ ਸਨ। ਸੋ ਹੁਣ ਭਾਨੇ ਸਿੱਧੂ ਤੇ ਜਿਹੜਾ ਇੱਕ ਦੋਸ਼ ਮੜ ਦਿੱਤਾ ਗਿਆ ਸੀ ਕਿ ਉਸ ਵੱਲੋਂ ਦਸ ਹਜ਼ਾਰ ਰੁਪਏ ਦੀ ਰਿਸ਼ਵਤ ਮੰਗੀ ਗਈ ਹੈ। ਸੋ ਲਗਾਤਾਰ ਜਦੋਂ ਭਾਨੇ ਸਿੱਧੂ ਨੂੰ ਅਦਾਲਤ ਦੇ ਵਿੱਚ ਪੇਸ਼ ਵੀ ਕੀਤਾ ਜਾਂਦਾ ਤਾਂ ਉਸ ਵੱਲੋਂ ਕਿਹਾ ਵੀ ਗਿਆ ਸੀ ਕਿ ਦਸ ਹਜ਼ਾਰ ਤੇ ਭਾਨਾ ਸਿੱਧੂ ਵਿਕਣ ਵਾਲਾ ਨਹੀਂ ਹੈ, ਚਾਹੇ ਉਸ ਨੂੰ ਕਰੋੜਾਂ ਦੀ ਵੀ ਜਿਹੜੀ ਉਹ ਆਪਾਂ ਕਹਿ ਸਕਦੇ ਹਾਂ ਕਿ ਡਿਮਾਂਡ ਆਵੇਗੀ ਤਾਂ ਉਹ ਤਾਂ ਵੀ ਨਹੀਂ ਵਿਕੇਗਾ। ਸੋ ਇਹ ਕੁਝ ਭਾਨੇ ਸਿੱਧੂ ਵੱਲੋਂ ਕਿਹਾ ਗਿਆ ਸੀ। ਪਰੰਤੂ ਇਸ ਸਾਰੇ ਵਿਚਾਲੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ, ਖਾਸ ਕਰ ਮੁੱਖ ਮੰਤਰੀ ਭਗਵੰਤ ਮਾਨ ਦੀ ਹੈ ਜਿਹੜੀ ਉਹ ਕਿਰਕਰੀ ਹੁੰਦੀ ਦਿਖਾਈ ਦੇ ਰਹੀ ਹੈ। ਪੰਜਾਬ ਵਾਸੀਆਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਉਹ ਪੰਜਾਬ ਸਰਕਾਰ ਪ੍ਰਤੀ ਉਹ ਰੋਸ ਪਾਇਆ ਜਾ ਰਿਹਾ, ਕਿਉਂਕਿ ਜਿਸ ਤਰ੍ਹਾਂ ਭਾਨੇ ਸਿੱਧੂ ਦੇ ਨਾਲ ਪੰਜਾਬ ਸਰਕਾਰ ਵੱਲੋਂ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਵਤੀਰਾ ਕੀਤਾ ਜਾ ਰਿਹਾ, ਉਹ ਕਿਤੇ ਨਾ ਕਿਤੇ ਵੱਡੇ ਸਵਾਲੀਆ ਨਿਸ਼ਾਨ ਵੀ ਖੜੇ ਕਰਦਾ ਹੈ, ਕਿਉਂਕਿ ਭਾਨਾ ਸਿੱਧੂ ਜੋ ਕਿ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦਾ ਹਮਦਰਦ ਬਣਿਆ ਹੋਇਆ ਸੀ ਤੇ ਏਜੰਟਾਂ, ਠੱਗ ਏਜੰਟਾਂ ਦੇ ਨੱਕ ਵਿੱਚ ਉਸ ਵੱਲੋਂ ਦਮ ਕਰਕੇ ਰੱਖਿਆ ਹੋਇਆ ਸੀ। ਸੋ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਨੂੰ ਵੀ ਇਹ ਗੱਲ ਰੜਕਦੀ ਹੋਵੇਗੀ ਕਿ ਭਾਈ ਇਹ ਸਿੱਧੇ ਕੰਮ ਕਰਵਾ ਰਿਹਾ ਜਾਂ ਲੋਕਾਂ ਨੂੰ ਫੋਨ ਤੇ ਠੀਕ ਹੈ, ਹੋ ਸਕਦਾ ਕਿ ਭਾਨੇ ਸਿੱਧੂ ਦੇ ਬੋਲਣ ਦਾ ਜਿਹੜਾ ਲਹਿਜ਼ਾ ਕਈਆਂ ਨੂੰ, ਅਫਸਰਾਂ ਨੂੰ, ਪੁਲਿਸ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਪਸੰਦ ਨਾ ਆਉਂਦਾ ਹੋਵੇ, ਪਰੰਤੂ ਜੇਕਰ ਆਪਾਂ ਏਜੰਟਾਂ ਦੀ ਗੱਲ ਕਰੀਏ ਤਾਂ ਏਜੰਟ ਕਿਹੜਾ ਦੁੱਧ ਧੋਤੇ, ਆਪਾਂ ਕਹਿ ਸਕਦੇ ਹਾਂ ਕਿ ਦੁੱਧ ਦੇ ਧੋਤੇ ਹੋਏ ਨੇ। ਸੋ ਕਿਸ ਤਰ੍ਹਾਂ ਏਜੰਟਾਂ ਵੱਲੋਂ ਸਮੇਂ-ਸਮੇਂ ਤੇ ਠੱਗੀਆਂ ਮਾਰੀਆਂ ਜਾਂਦੀਆਂ ਨੇ, ਬਹੁਤ ਸਾਰੇ ਇਹਦੀਆਂ ਤਾਂ ਉਦਾਹਰਨਾਂ ਜਿਹੜੀਆਂ ਉਹ ਸਮੇਂ-ਸਮੇਂ ਤੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਸਾਡੇ ਵੱਲੋਂ ਵੀ ਬਹੁਤ ਵਾਰ, ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ, ਹੁਸ਼ਿਆਰਪੁਰ ਦੇ ਵਿੱਚ ਆਪਾਂ ਅਨੇਕਾਂ ਖਬਰਾਂ ਕੀਤੀਆਂ ਨੇ ਕਿ ਏਜੰਟਾਂ ਵੱਲੋਂ ਭੋਲੇ ਭਾਲੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਠੱਗਿਆ ਜਾਂਦਾ ਤੇ ਵਿਦੇਸ਼ ਭੇਜਣ ਦੇ ਨਾਂ ਤੇ ਮੋਟੇ ਪੈਸੇ, ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਉਹ ਪੈਸੇ ਵਸੂਲੇ ਜਾਂਦੇ ਨੇ, ਪਰੰਤੂ ਨਾ ਤਾਂ ਲੋਕਾਂ ਨੂੰ ਵਿਦੇਸ਼ ਦੀ ਧਰਤੀ ਨਸੀਬ ਹੁੰਦੀ ਹੈ ਤੇ ਨਾ ਹੀ ਦੁਬਾਰਾ ਪੈਸੇ ਉਹ ਵਾਪਸ ਕੀਤੇ ਜਾਂਦੇ ਨੇ। ਸੋ ਸਮੇਂ-ਸਮੇਂ ਤੇ ਅਜਿਹੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ। ਸੋ ਖੈਰ, ਇਸ ਬਾਬਤ ਮੈਂ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਨਾ ਚਾਹਾਂਗਾ ਕਿ ਭਾਨੇ ਸਿੱਧੂ ਨੂੰ ਚਲੋ ਜੋ ਉਸ ਤੋਂ ਗੁਨਾਹ ਹੋਇਆ, ਜੋ ਤੁਹਾਡੀ ਨਿਗਾਹ ਦੇ ਵਿੱਚ ਗੁਨਾਹ, ਉਸ ਮੁਤਾਬਕ ਉਸ ਦੀ ਬਣਦੀ ਸਜ਼ਾ ਜ਼ਰੂਰ ਦਿੱਤੀ ਜਾਵੇ, ਪਰੰਤੂ ਇਸ ਤਰ੍ਹਾਂ ਦੀ ਵਧੀਕੀ ਹੈ, ਇਸ ਤਰ੍ਹਾਂ ਦੀ ਧੱਕੇਸ਼ਾਹੀ ਹੈ, ਪੂਰੀ ਤਰ੍ਹਾਂ ਦੇ ਨਾਲ ਬੰਦ ਕੀਤੀ ਜਾਵੇ ਕਿ ਇੱਕ ਮਾਮਲੇ ਦੇ ਵਿੱਚ ਉਸ ਨੂੰ ਜ਼ਮਾਨਤ ਮਿਲਦੀ ਹੈ, ਉਸ ਤੇ ਦੂਜਾ ਮਾਮਲਾ ਦਰਜ ਕਰ ਦਿੱਤਾ ਜਾਂਦਾ ਹੈ, ਦੂਜੇ ਤੋਂ ਬਾਅਦ ਉਸ ਤੇ ਤੀਜਾ ਮਾਮਲਾ ਦਰਜ ਕੀਤਾ ਕਰ ਦਿੱਤਾ ਜਾਂਦਾ ਹੈ। ਸੋ ਅਜਿਹੀ ਕਾਰਗੁਜ਼ਾਰੀ ਕਾਰਨ, ਅਜਿਹੀ ਭੂਮਿਕਾ ਕਾਰਨ ਪੰਜਾਬ ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਉਹ ਕਾਰਗੁਜ਼ਾਰੀ ਹੈ, ਉਹ ਸੱਚਮੁੱਚ ਜਿਹੜੀ ਉਹ ਸ਼ੰਕਾ ਦੇ ਘੇਰੇ ਵਿੱਚ ਆ ਜਾਂਦੀ ਹੈ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਰਹੋ HOSHIARPUR NEWS ਦੇ ਨਾਲ।